ਲੋਕ ਸਭਾ ਚੋਣਾਂ ਨੂੰ ਦੇਖਦਿਆਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੁਣ ਨਵੇਂ ਕੈਂਪੇਨ, ਨਵੀਆਂ ਮੁਹਿੰਮਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ ਅਤੇ ਅੱਜ ਕੱਲ੍ਹ ਉਹਨਾਂ ਨੇ ਮੁਹਿੰਮ ਚਲਾਈ ਹੈ ਚੌਕੀਦਾਰ ਦੀ। ਟਵਿੱਟਰ ਤੇ ਆਪਣੇ ਸਾਰੇ ਟਵਿੱਟਰ ਹੈਂਡਲਾਂ ਤੇ ਸਾਰੀ ਕੈਬਨਿਟ ਨੇ, ਕੇਂਦਰੀ ਕੈਬਨਿਟ ਨੇ ਆਪਣੇ ਆਪਣੇ ਨਾਵਾਂ ਦੇ ਅੱਗੇ ਚੌਕੀਦਾਰ ਸ਼ਬਦ ਲਾ ਲਿਆ ਹੈ, ਜਿਸ ਤੋਂ ਬਾਅਦ ਕਾਂਗਰਸ ਪਾਰਟੀ, ਖਾਸ ਤੌਰ ਤੇ ਪੰਜਾਬ ਦੀ ਕਾਂਗਰਸ ਭੜਕਦੀ ਦਿਖਾਈ ਦੇ ਰਹੀ ਹੈ। ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦਾ ਕਹਿਣਾ ਹੈ ਕਿ ਅਜਿਹੇ ਚੌਕੀਦਾਰ ਨੂੰ ਤਾਂ ਹਟਾ ਦੇਣਾ ਚਾਹੀਦਾ ਹੈ।
ਜਿਹੜਾ ਬੰਦਾ 5 ਸਾਲ ਚ ਚੌਕੀਦਾਰ ਕਹਿ ਕੇ ਦੇਸ਼ ਨੂੰ ਲੁੱਟਿਆ ਔਰ ਲੁਟਾਇਆ, ਉਹ ਬੰਦਾ ਅੱਜ ਫੇਰ ਉਹ ਜੁਮਲਾ ਖੇਡੇ ਵੀ ਮੈਂ ਚੌਕੀਦਾਰ ਹੂੰ, ਚੌਕੀਦਾਰ ਹੂੰ। ਐਸੇ ਚੌਕੀਦਾਰ ਨੂੰ ਤਾਂ ਹਟਾ ਦੇਣਾ ਚਾਹੀਦਾ, ਜਿਸ ਚੌਕੀਦਾਰ ਨੇ ਇਹ ਕਿਹਾ ਕਿ ਕਾਂਗਰਸ ਪਾਰਟੀ ਨੇ ਕਿੰਨੇ ਲੱਖ ਕਰੋੜ ਰੁਪਈਆ ਬਾਹਰ ਦਿੱਤਾ, ਮੈਂ ਇਹਨਾਂ ਕਾਲਾ ਧਨ ਲਾਊਂਗਾ और 15-15 लाख गरीबों के खाते में डालूंगा। एक पैसा आया? कोई 1 रुपया ਬਾਹਰੋਂ आया? लोगों को जुमला सिखाया था।
ਦੂਜੇ ਪਾਸੇ ਕਾਂਗਰਸੀ ਐਮਪੀ ਰਵਨੀਤ ਸਿੰਘ ਬਿੱਟੂ ਦਾ ਵੀ ਅਜਿਹਾ ਹੀ ਕਹਿਣਾ ਹੈ। ਉਹਨਾਂ ਦਾ ਕਹਿਣਾ ਹੈ ਕਿ ਚੌਕੀਦਾਰ ਸਹੀ ਹੈ ਜਾਂ ਗਲਤ, ਇਹ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਲੋਕ ਹੀ ਦੱਸਣਗੇ।
ਜਿਹੜੇ ਆਪਣੇ ਚੌਂਕੀਦਾਰ ਨੇ, ਉਹ ਤਾਂ ਡੰਡਾ ਖੜਕਾਉਂਦੇ ਆ, ਗਲੀ ਗਲੀ ਡੰਡਾ ਖੜਕਾਉਂਦੇ ਆ, ਪਿੰਡ 'ਚ ਚੌਂਕੀਦਾਰਾ ਕਰਦੇ ਆ। ਪਰ ਇਹ ਚੌਂਕੀਦਾਰ ਜਿਹੜੇ ਬੀਜੇਪੀ ਵਾਲੇ ਨੇ, ਇਹ ਕਿਹਦੇ ਚੌਂਕੀਦਾਰ ਨੇ? ਅੰਬਾਨੀ ਦੇ ਚੌਂਕੀਦਾਰ ਨੇ। ਇਹ ਕਿਹਦੇ ਚੌਂਕੀਦਾਰ ਨੇ? ਅਡਾਨੀ ਦੇ ਚੌਂਕੀਦਾਰ ਨੇ। ਇਹ ਨੀਰਵ ਮੋਦੀ ਲੰਡਨ ਬੈਠਾ, ਉਹਦੇ ਚੌਂਕੀਦਾਰ ਨੇ। ਇਹ ਕਿੰਗਫਿਸ਼ਰ ਦਾ ਮਾਲਕ ਮਾਲਿਆ, ਉਹਦੇ ਚੌਂਕੀਦਾਰ ਨੇ। ਤੇ ਇਹ ਉੱਥੇ ਡੰਡੇ ਡਾਹ ਕੇ, ਸਰਕਾਰ ਡਾਹ ਕੇ ਬੈਠੇ ਆ ਵੀ ਉਹਨਾਂ ਨੂੰ ਕਿਤੇ ਤੱਤੀ ਵਾ ਨਾ ਲੱਗ ਜੇ। ਇਹ ਚੌਂਕੀਦਾਰ ਉਹ ਨੇ ਤੇ ਲੋਕ ਦੱਸਣਗੇ ਵੀ ਚੌਂਕੀਦਾਰ ਅਸਲੀ 'ਚ ਕੀ ਫਰਕ ਆ ਤੇ ਨਕਲੀ ਚੌਂਕੀਦਾਰ 'ਚ ਕੀ ਫਰਕ ਆ, ਇਹ ਵੋਟਾਂ ਵਾਲੇ ਦਿਨ ਦੱਸਣਗੇ।
2014 ਦੇ ਵਿੱਚ ਆਪਣੇ ਮੁਹਿੰਮਾਂ ਦੇ ਸਿਰ ਤੇ ਸੱਤਾ ਵਿੱਚ ਆਈ ਭਾਰਤੀ ਜਨਤਾ ਪਾਰਟੀ ਨੇ ਇੱਕ ਵਾਰ ਫਿਰ ਤੋਂ 2019 ਦੀਆਂ ਲੋਕ ਸਭਾ ਚੋਣਾਂ ਨੂੰ ਦੇਖਦਿਆਂ ਮੁਹਿੰਮਾਂ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਨਾਅਰਾ ਦਿੱਤਾ ਗਿਆ ਕਿ ਮੋਦੀ ਹੈ ਤਾਂ ਮੁਮਕਿਨ ਹੈ, ਯਾਨੀ ਕਿ ਜੋ ਏਅਰ ਸਟ੍ਰਾਈਕ ਪਾਕਿਸਤਾਨ ਵਿੱਚ ਕੀਤੀ ਗਈ, ਉਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਨਰਿੰਦਰ ਮੋਦੀ ਦੇ ਕਰਕੇ ਇਹ ਸਭ ਸੰਭਵ ਹੋ ਸਕਿਆ। ਜੇਕਰ ਕਾਂਗਰਸ ਪਾਰਟੀ ਦੀ ਸਰਕਾਰ ਹੁੰਦੀ ਤਾਂ ਪਾਕਿਸਤਾਨ ਤੇ ਅਜਿਹੇ ਹਮਲੇ ਨਹੀਂ ਕੀਤੇ ਜਾਣੇ ਸਨ। ਉਸ ਤੋਂ ਬਾਅਦ ਇਹ ਨਵੀਂ ਮੁਹਿੰਮ ਚਲਾਈ ਗਈ ਹੈ ਕਿ ਚੌਕੀਦਾਰ ਸ਼ਬਦ ਦਾ ਇਸਤੇਮਾਲ ਭਾਰਤੀ ਜਨਤਾ ਪਾਰਟੀ ਅਤੇ ਕੇਂਦਰ ਦੀ ਮੋਦੀ ਸਰਕਾਰ ਦੇ ਸਾਰੇ ਮੰਤਰੀਆਂ ਅਤੇ ਖੁਦ ਪ੍ਰਧਾਨ ਮੰਤਰੀ ਵੱਲੋਂ ਵੀ ਕੀਤਾ ਜਾ ਰਿਹਾ ਹੈ। ਆਪਣੇ ਆਪਣੇ ਟਵਿੱਟਰ ਹੈਂਡਲ ਤੇ ਉਹਨਾਂ ਨੇ ਆਪਣੇ ਨਾਮ ਬਦਲ ਲਏ ਨੇ ਅਤੇ ਨਾਵਾਂ ਦੇ ਅੱਗੇ ਚੌਕੀਦਾਰ ਸ਼ਬਦ ਲਾਉਣਾ ਸ਼ੁਰੂ ਕਰ ਦਿੱਤਾ ਹੈ। ਇਹ ਸਭ ਉਸ ਦਾ ਨਤੀਜਾ ਹੈ ਜੋ ਕਿ ਰਾਹੁਲ ਗਾਂਧੀ ਨੇ ਰਾਫੇਲ ਦੇ ਮੁੱਦੇ ਨੂੰ ਲੈ ਕੇ ਇੱਕ ਮੁਹਿੰਮ ਛੇੜੀ ਹੋਈ ਹੈ। ਅੱਜ ਕੱਲ੍ਹ ਰਾਹੁਲ ਗਾਂਧੀ ਰੈਲੀਆਂ ਦੇ ਵਿੱਚ ਜਾਂਦੇ ਨੇ ਅਤੇ ਚੌਕੀਦਾਰ ਕਹਿੰਦੇ ਨੇ ਤੇ ਸਾਰੀ ਭੀੜ ਅੱਗੇ ਜਨਤਾ ਬੈਠੀ ਹੁੰਦੀ ਹੈ, ਉਹ ਸਾਰੇ ਕਹਿੰਦੇ ਨੇ ਚੋਰ ਹੈ। ਚੌਕੀਦਾਰ ਚੋਰ ਹੈ ਦਾ ਨਾਅਰਾ ਰਾਹੁਲ ਗਾਂਧੀ ਦੇ ਵੱਲੋਂ ਦਿੱਤਾ ਗਿਆ ਹੈ। ਉਸੇ ਨੂੰ ਲੈ ਕੇ, ਉਸੇ ਨੂੰ ਕਾਊਂਟਰ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇਹ ਮੁਹਿੰਮ ਛੇੜੀ ਗਈ ਹੈ ਕਿ ਅਸੀਂ ਚੌਕੀਦਾਰ ਹਾਂ, ਮੈਂ ਵੀ ਚੌਕੀਦਾਰ ਨਾਂ ਦਾ ਹੈਸ਼ਟੈਗ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਸ਼ੁਰੂ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਸਾਰੇ ਦੇਸ਼ ਦੇ ਵਿੱਚ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਇੱਕ ਪਾਸੇ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸਪੋਰਟਰ ਕਹਿੰਦੇ ਨੇ ਕਿ ਬਹੁਤ ਵਧੀਆ ਮੁਹਿੰਮ ਹੈ, ਉਧਰ ਦੂਜੇ ਉਹਨਾਂ ਦੇ ਐਂਟੀ ਵਿਰੋਧੀ ਕਹਿੰਦੇ ਨੇ ਕਿ ਜਾਣਬੁੱਝ ਕੇ ਮੁੱਦਿਆਂ ਤੋਂ ਭਟਕਾਉਣ ਦੇ ਲਈ ਮੈਂ ਵੀ ਚੌਕੀਦਾਰ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕਿਉਂਕਿ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਕਰਪਸ਼ਨ ਨੂੰ ਲੈ ਕੇ ਦਾਅਵਾ ਕੀਤਾ ਗਿਆ ਸੀ, ਉਸ ਦੇ ਵਿੱਚ ਸਰਕਾਰ ਸਫਲ ਨਹੀਂ ਹੋਈ।
ਹਰ ਸਾਲ 2 ਕਰੋੜ ਨੌਕਰੀਆਂ ਦਾ ਵਾਅਦਾ ਕੀਤਾ ਗਿਆ ਸੀ, ਉਸ ਦੇ ਵਿੱਚ ਵੀ ਸਰਕਾਰ ਨੇ ਕੋਈ ਸਫਲਤਾ ਹਾਸਲ ਨਹੀਂ ਕੀਤੀ ਹੈ। ਕਾਲੇ ਧਨ ਨੂੰ ਲੈ ਕੇ ਵੀ ਲੋਕਾਂ ਨੂੰ ਖੱਜਲ ਖੁਆਰ ਕੀਤਾ ਗਿਆ, ਡੀਮੋਨੇਟਾਈਜੇਸ਼ਨ, ਨੋਟਬੰਦੀ ਕੀਤੀ ਗਈ, GST ਲਾਇਆ ਗਿਆ, ਪਰ ਉਸ ਦਾ ਫਾਇਦਾ ਦੇਸ਼ ਦੇ ਲੋਕਾਂ ਨੂੰ ਨਹੀਂ ਹੋ ਸਕਿਆ। ਇਸੇ ਕਰਕੇ ਉਹਨਾਂ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਮੋਦੀ ਸਰਕਾਰ ਕੋਈ ਨਵੀਂ ਮੁਹਿੰਮ ਦੀ ਭਾਲ ਵਿੱਚ ਹੈ, ਜਿਸ ਦੇ ਤਹਿਤ ਹੀ ਉਹਨਾਂ ਨੇ ਮੈਂ ਵੀ ਚੌਕੀਦਾਰ ਮੁਹਿੰਮ ਚਲਾਈ ਹੈ, ਅਜਿਹਾ ਵਿਰੋਧੀ ਪਾਰਟੀਆਂ ਦਾ ਕਹਿਣਾ ਹੈ। ਅਤੇ ਇਹੀ ਸਵਾਲ ਹੁਣ ਅਸੀਂ The Punjab TV ਦੇ ਦਰਸ਼ਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਮੈਂ ਵੀ ਚੌਕੀਦਾਰ ਨਾਂ ਦੀ ਮੁਹਿੰਮ ਤੁਹਾਨੂੰ ਕੀ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਨੇ, ਕੇਂਦਰ ਦੀ ਮੋਦੀ ਸਰਕਾਰ ਨੇ ਕਿਉਂ ਚਲਾਈ ਹੈ? ਉਹ ਚਾਹੁੰਦੇ ਨੇ ਕਿ ਅਸੀਂ ਚੌਕੀਦਾਰ, ਅਸੀਂ ਦੇਸ਼ ਦੀ ਵਧੀਆ ਚੌਕੀਦਾਰੀ ਕੀਤੀ ਹੈ ਤਾਂ ਕਰਕੇ ਮੁਹਿੰਮ ਚਲਾਈ ਹੈ, ਜਾਂ ਫਿਰ ਬਾਕੀ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਇਹ ਮੁਹਿੰਮ ਚਲਾਈ ਗਈ ਹੈ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਖੁੱਲ੍ਹ ਕੇ ਬੇਬਾਕ ਹੋ ਕੇ ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਅਤੇ ਦੇਸ਼ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV ਦੇ ਐਪ ਨੂੰ ਡਾਊਨਲੋਡ ਜ਼ਰੂਰ ਕਰ ਲਓ, YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।
ऐसे जुमले बोल करके मोदी दोबारा वोट, देश की जनता को धोखा देकर दोबारा वोट लेना चाहता है। ये देश के लोग नहीं मानेंगे इसको। आज राफेल के जो घोटाला करवाया इसने, उसको भुलाने के लिए, उसको आसे पासे करने के लिए ऐसे जुमले फिर बोलने लगा है। कांग्रेस पार्टी इसे बर्दाश्त नहीं करेगी, देश के लोगों के सामने लाएगी। वही मैं कर रहा हूँ आज।
ਸਰ, ਸ਼੍ਰੋਮਣੀ ਅਕਾਲੀ ਦਲ ਟਕਸਾਲੀ ਤੇ ਆਮ ਆਦਮੀ ਪਾਰਟੀ ਦਾ ਗਠਬੰਧਨ ਨਹੀਂ ਹੋ ਸਕਿਆ। ਉਹਨਾਂ ਦਾ ਕਹਿਣਾ ਹੈ ਕਿ ਅੜੀਅਲ ਰਵੱਈਆ ਸੀ ਟਕਸਾਲੀਆਂ ਦਾ, ਉਸ ਕਰਕੇ ਨਹੀਂ ਹੋ ਪਾਇਆ। ਤੁਹਾਡਾ ਕੀ ਕਹਿਣਾ ਹੈ ਹੁਣ ਆਪਸ 'ਚ ਇਹਨਾਂ ਦਾ?
ਦੇਖੋ, ਗੱਲ ਇਹ ਹੈ, ਇਹਨਾਂ ਦੇ ਪੱਲੇ ਸਾਰਿਆਂ ਦੇ ਕੁਛ ਨਹੀਂ। ਪੰਜਾਬ ਦੇ ਲੋਕ ਅੱਜ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ 2 ਸਾਲ ਹੋ ਗਏ ਬਣੇ ਨੂੰ, ਤੀਜਾ ਲੱਗ ਗਿਆ। ਉਹਦਾ ਜੋ ਕੰਮਕਾਜ ਸੀ, ਜੋ ਅਸੀਂ 5 ਸਾਲਾਂ 'ਚ ਪੂਰੇ ਕਰਨੇ ਸੀ, 2 ਸਾਲਾਂ 'ਚ ਨੇਪਰੇ ਚੜ੍ਹਨ ਜਾ ਰਹੇ ਨੇ ਸਾਰੇ ਜਿਹੜੇ ਵਾਅਦੇ ਕੀਤੇ ਸੀ। ਇਹਨਾਂ ਨੇ 10 ਸਾਲ 'ਚ ਡੱਕਾ ਨਹੀਂ ਤੋੜਿਆ, ਸਿਵਾਏ ਪੰਜਾਬ ਨੂੰ ਲੁੱਟਣ ਤੇ ਕੁੱਟਣ ਲਈ, ਸਮੈਕੀਆਂ ਦੇ ਪਿੱਠ ਤੇ ਖੜ੍ਹ ਕੇ ਔਰ ਢਾਬਿਆਂ ਤੇ ਕਬਜ਼ੇ, ਸ਼ਰਾਬ ਤੇ ਕਬਜ਼ੇ, ਮਾਫੀਆ ਗਰੁੱਪ ਰਿਹਾ 10 ਸਾਲ ਦੇ ਵਿੱਚ। ਪੰਜਾਬ ਨੂੰ ਪੁੱਛਿਆ ਨਹੀਂ, ਨਾ ਪੰਜਾਬ ਦੇ ਕਿਸਾਨ ਨੂੰ ਪੁੱਛਿਆ, ਨਾ ਪੰਜਾਬ ਦੇ ਗਰੀਬ ਨੂੰ ਪੁੱਛਿਆ। ਅੱਜ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ, ਕਾਂਗਰਸ ਪਾਰਟੀ ਨੇ ਜੋ ਵਾਅਦਾ ਕੀਤਾ ਸੀ, ਕਿਸਾਨਾਂ ਨੂੰ 2 ਲੱਖ ਰੁਪਈਏ ਤੱਕ ਮਾਫ ਕਰ ਦਿੱਤਾ ਹੈ। ਅੱਗੋਂ ਨੂੰ ਅਸੀਂ ਹੋਰ ਕਰਨ ਜਾ ਰਹੇ ਹਾਂ। ਔਰ ਪੂਰੇ ਦੇਸ਼ 'ਚ ਮੋਦੀ ਨੇ ਕਿਸੇ ਕਿਸਾਨ ਨੂੰ 50,000 ਰੁਪਏ ਤੋਂ ਵੱਧ ਮਾਫ ਨਹੀਂ ਕੀਤਾ, ਜਦੋਂ ਕਿ ਸੈਂਟਰ 'ਚ ਸਰਕਾਰ ਉਹਨਾਂ ਦੀ ਹੈ, ਸਟੇਟਾਂ 'ਚ ਉਹਨਾਂ ਦੀਆਂ ਨੇ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਮੋਦੀ ਮਤਰੇਈ ਮਾਂ ਵਾਲਾ ਸਲੂਕ ਕਰਕੇ ਸਾਨੂੰ ਇੱਕ ਪੈਸੇ ਦੀ ਹੈਲਪ ਨਾ ਕਰੇ, ਫੇਰ ਵੀ ਆਪਣੇ ਦਮ ਤੇ 2,60,000 ਕਰੋੜ ਰੁਪਏ ਦਾ ਕਰਜ਼ਾ ਹੋਵੇ, ਫਿਰ ਕਿਸਾਨ ਨੂੰ ਬਚਾਉਣ ਵਾਸਤੇ ਗਰੀਬ ਦੇ ਨੂੰ 2 ਲੱਖ ਤੱਕ ਦਾ ਕਰਜ਼ਾ ਮਾਫ ਕੀਤਾ ਹੈ। ਇੱਥੇ ਹੀ ਬਸ ਨਹੀਂ, 46 ਕਰੋੜ ਰੁਪਈਆ ਐਸਸੀ ਕਾਰਪੋਰੇਸ਼ਨ ਦੇ ਗਰੀਬ ਲੋਕਾਂ ਦੇ ਲੋਨ ਸੀ, ਉਹ ਵੀ ਮਾਫ ਕੀਤਾ, ਗੱਲਾਂ ਨਹੀਂ ਕੀਤੀਆਂ। 400 ਕਰੋੜ ਰੁਪਈਆ ਐਸਸੀ ਬੀਸੀ ਦਾ ਜਿਹੜਾ ਲੋਨ ਹੈ ਉਹ ਮਾਫ ਕਰਨ ਜਾ ਰਹੇ ਹਾਂ, ਪਿੱਛੇ ਅਸੀਂ ਕਹਿ ਦਿੱਤਾ। ਇੱਥੇ ਹੀ ਬਸ ਨਹੀਂ, 10 ਸਾਲ ਦੇ ਵਿੱਚ ਤੁਸੀਂ ਆਪ ਇਮੈਜਿਨ ਕਰੋ, 1 ਰੁਪਈਆ ਗਰੀਬ ਜੋ ਬੱਚੇ ਅਪੰਗ ਨੇ ਜਾਂ ਵਿਧਵਾ ਨੇ, ਬੁਢਾਪਾ ਹੈ, ਕਿਸੇ ਨੂੰ 10 ਸਾਲ 'ਚ 1 ਰੁਪਈਆ 250 ਤੋਂ 275 ਪੈਨਸ਼ਨ ਨਹੀਂ ਕੀਤੀ। ਹਾਂ, ਜਦੋਂ ਇਲੈਕਸ਼ਨ ਅਨਾਉਂਸ ਹੋ ਗਈ, ਇੱਕ ਮਹੀਨਾ ਪਹਿਲਾਂ ਕੀਤੀ ਹੈ 500, ਪਰ ਦਿੱਤਾ ਕਿਸੇ ਨੂੰ ਚੁਆਨੀ ਨਹੀਂ। ਸਾਲ ਸਾਲ ਦੀ ਪੈਂਡਿੰਗ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਆਉਂਦੇ ਸਾਰ 750 ਰੁਪਈਆ, 250 ਤੋਂ 750 ਦੇ ਰਹੇ ਹਾਂ, ਗੱਲਾਂ ਨਹੀਂ, ਜੁਮਲੇ ਨਹੀਂ, ਬੀਜੇਪੀ ਤੇ ਅਕਾਲੀ ਦਲ ਵਾਂਗੂ। ਫਿਰ ਮੇਰੀ ਗੱਲ ਸੁਣੋ, ਫਿਰ ਸ਼ਗਨ ਸਕੀਮ ਹੈ। ਸ਼ਗਨ ਸਕੀਮ 10 ਸਾਲ 'ਚ 1 ਰੁਪਈਆ ਨਹੀਂ ਇਹਨਾਂ ਨੇ ਵਧਾਈ। ਆਸ਼ੀਰਵਾਦ ਸਕੀਮ ਜਿਹਨੂੰ ਨਾਮ ਅਸੀਂ ਦਿੱਤਾ ਹੈ, 1 ਰੁਪਈਆ ਨਹੀਂ ਵਧਾਇਆ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਉਹਨਾਂ ਗਰੀਬ ਬੱਚਿਆਂ ਲਈ ਜਿਹੜਾ ਪੈਂਡਿੰਗ ਇਹਨਾਂ ਦਾ 1.5-2 ਸਾਲ ਦਾ ਸੀ, ਉਹ ਵੀ ਦਿੱਤਾ। ਆਉਂਦੇ ਸਾਰ ਅਸੀਂ 15 ਤੋਂ 21 ਹਜ਼ਾਰ ਰੁਪਈਆ ਦੇ ਰਹੇ ਹਾਂ, ਜੁਮਲੇ ਅਤੇ ਗੱਲਾਂ ਨਹੀਂ। ਮੇਰੇ ਕਹਿਣ ਦਾ ਭਾਵ, ਕਾਂਗਰਸ ਪਾਰਟੀ ਕੰਮ ਕਰਦੀ ਆ, ਇਹ ਗੱਲਾਂ ਕਰਦੇ ਨੇ। ਮੋਦੀ ਇਹਨਾਂ ਦਾ ਉਹ ਵੀ ਜੁਮਲੇ ਕਰਦਾ, ਇਹਨਾਂ ਨੂੰ ਬਿਨਾਂ ਗੱਲਾਂ ਤੋਂ ਕੁਝ ਨਹੀਂ ਪਤਾ ਲੱਗਦਾ। ਕੰਮ ਕੰਮ ਕਰਨਾ ਜਾਣਦੀ ਹੈ ਕਾਂਗਰਸ ਪਾਰਟੀ।
ਸਰ, ਮੇਰਾ ਸਵਾਲ ਇਹ ਸੀ ਕਿ ਗਠਬੰਧਨ ਜਿਹੜਾ ਟਕਸਾਲੀਆਂ ਦਾ ਤੇ ਆਮ ਆਦਮੀ ਪਾਰਟੀ ਦਾ ਨਹੀਂ ਹੋ ਪਾਇਆ, ਉਹਨਾਂ ਦਾ ਕਹਿਣਾ ਹੈ ਕਿ ਅਨੰਦਪੁਰ ਸੀਟ ਦਾ ਅੜਿੱਕਾ ਸੀ, ਉਸ ਕਰਕੇ ਨਹੀਂ ਹੋ ਪਾਇਆ। ਕੀ ਇਹਨਾਂ ਦੇ ਹੁਣ ਚੱਕਰ ਕੀ ਆਪਸੀ ਇੰਟਰਨਲ ਗਠਬੰਧਨ ਦੇ ਵਿੱਚ?
ਚੱਕਰ ਤੇ ਇਹੀ ਜਾਣਦੇ ਨੇ, ਚੱਕਰ ਇਹਨਾਂ ਨੂੰ ਆਏ ਪਏ ਨੇ ਹਾਰਨਾ, ਇਹਨਾਂ ਨੂੰ ਤਾਂ ਆਪੇ ਚੱਕਰ ਆਏ ਪਏ ਨੇ, ਬਸ ਚੱਕਰ 'ਚ ਫਸੇ ਹੋਏ ਨੇ।
ਬੈਂਸ ਕੱਲ ਬੈਂਸ ਸਾਹਿਬ ਨੇ ਬਿਆਨ ਦਿੱਤਾ ਹੈਗਾ ਵੀ ਇਹ ਜਿਹੜਾ ਗੱਠਜੋੜ ਸੀਗਾ, ਪਹਿਲਾਂ ਹੀ ਪਤਾ ਸੀਗਾ ਵੀ ਇਹ ਨਹੀਂ ਹੋਏਗਾ।
ਸਾਰਿਆਂ ਨੂੰ ਪਤਾ ਕਿ ਇਹਦੀ ਝੋਲੀ 'ਚ ਕਿੰਨੇ ਦਾਣੇ ਨੇ। ਪੰਜਾਬ ਦੇ ਲੋਕ ਫੈਸਲਾ ਕਰ ਚੁੱਕੇ ਨੇ। ਕੈਪਟਨ ਅਮਰਿੰਦਰ ਸਿੰਘ ਦੀ ਗੁਰੂ ਦੀ ਕਿਰਪਾ ਨਾਲ, ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ ਕਾਂਗਰਸ ਪਾਰਟੀ 13 ਦੀਆਂ 13 ਸੀਟਾਂ ਜਿੱਤੇਗੀ ਔਰ ਪਹਿਲੀ ਵਾਰੀ ਹੋਏਗਾ ਕਿ ਪੰਜਾਬ 'ਚ ਇਤਿਹਾਸ ਰਚਿਆ ਜਾਏਗਾ, ਪਹਿਲਾਂ ਕਦੇ ਨਹੀਂ ਹੋਇਆ ਕਾਂਗਰਸ ਪਾਰਟੀ ਜਾਂ ਕਿਸੇ ਹੋਰ ਪਾਰਟੀ ਦੇ 13 ਦੀਆਂ 13 ਸੀਟਾਂ ਆਈਆਂ ਹੋਣ। ਇਸ ਵਾਰ ਕਾਂਗਰਸ ਪਾਰਟੀ 13 ਦੀਆਂ 13 ਸੀਟਾਂ ਜਿੱਤੇਗੀ।
ਸਰ,
ਕੱਲ ਬੈਂਸ ਸਾਹਿਬ ਨੇ ਕਿਹਾ ਜੀ, ਸੁਖਪਾਲ ਖਹਿਰਾ ਜੀ ਜੋ ਬਠਿੰਡੇ ਤੋਂ ਖੜੇ ਆ, ਜੇ ਉੱਥੇ ਹਰਸਿਮਰਤ ਬਾਦਲ ਬਠਿੰਡੇ ਦੀ ਸੀਟ ਛੱਡ ਕੇ ਫਿਰੋਜ਼ਪੁਰ ਜਾਂਦੇ ਆ ਤੇ ਸੁਖਪਾਲ ਖਹਿਰਾ ਜੀ ਦੀ ਸਾਰਿਆਂ ਨਾਲੋਂ ਵੱਡੀ ਜਿੱਤ ਹੋਊਗੀ। ਇਹਦੇ ਬਾਰੇ ਕੀ?
ਖਹਿਰਾ ਸਾਹਿਬ ਦੀਆਂ ਵੋਟਾਂ ਗਿਣ ਲਓ ਕਿੰਨੀਆਂ ਨੇ, ਉੱਥੇ ਕਾਂਗਰਸ ਨੇ ਜਿੱਤਣਾ। ਇਹ ਫੋਕੇ ਫੈਰ ਛੱਡੀ ਜਾਂਦੇ, ਇਹਨਾਂ ਦੇ ਪੱਲੇ ਕੁਛ ਹੈ ਨਹੀਂ। ਵੋਟਾਂ ਗਿਣੇ ਸੈਂਕੜਿਆਂ 'ਚ ਰਹਿ ਜਾਣੀਆਂ ਨੇ। ਕਾਂਗਰਸ ਪਾਰਟੀ 2 ਲੱਖ ਤੋਂ ਉੱਥੋਂ ਬਠਿੰਡੇ ਤੋਂ ਜਿੱਤੇਗੀ, ਯਾਦ ਰੱਖਿਓ। ਹਰਸਿਮਰਤ ਕੌਰ ਨੂੰ 2 ਲੱਖ ਤੇ ਹਰਾਵਾਂਗੇ।
ਇਹਦੇ ਨਾਲ ਹੀ ਜੁੜਿਆ ਸਵਾਲ ਹੈ।
ਤੁਹਾਨੂੰ ਕੀ ਲੱਗਦਾ ਜਿਹੜੇ ਮਤਲਬ ਹੋਰ ਪਾਰਟੀਆਂ ਬਣ ਰਹੀਆਂ ਨੇ, ਅਕਾਲੀ ਦਲ ਟਕਸਾਲੀ ਹੋਇਆ, ਆਮ ਆਦਮੀ ਪਾਰਟੀ ਹੋਇਆ, ਜਿਹੜਾ ਪੀਡੀਏ ਹੋਇਆ, ਇਹਨਾਂ ਦੇ ਆਉਣ ਨਾਲ ਤੁਹਾਨੂੰ ਫਾਇਦਾ ਕਿ?
ਨਹੀਂ, ਸਾਨੂੰ ਫਾਇਦਾ ਕੋਈ ਨੁਕਸਾਨ ਨਹੀਂ।
ਅਰਜਨ ਦਾ ਨਿਸ਼ਾਨਾ ਤਾਂ ਮੱਛੀ ਦੀ ਅੱਖ 'ਚ ਹੈ। ਸਾਡਾ ਤਾਂ ਇਹ ਹੈ ਵੀ ਕਾਂਗਰਸ ਪਾਰਟੀ ਨੂੰ ਜਿਤਾਉਣਾ ਹੈ, ਪੰਜਾਬ ਦੇ ਲੋਕਾਂ ਦਾ ਭਲਾ ਕਰਨਾ, ਬਸ ਇੰਨਾ ਹੀ ਆ। ਕੋਈ ਸਾਹਮਣੇ ਕੋਈ ਪਾਰਟੀ ਆਵੇ, ਇਹ ਆਜ਼ਾਦ ਹਿੰਦੁਸਤਾਨ ਆ, ਕੋਈ ਵੀ ਪੋਲੀਟੀਕਲ ਪਾਰਟੀ ਲੜ ਸਕਦੀ ਹੈ ਚੋਣ।
ਬੀਜੇਪੀ ਲੀਡਰ ਕੈਪਟਨ ਅਭਿਮਨਿਊ ਕੱਲ ਫਗਵਾੜੇ ਸੀਗੇ, ਉਹਨਾਂ ਦਾ ਇੱਕ ਬਿਆਨ ਆਇਆ ਕਿ ਜਦ ਤੱਕ ਸਿੱਧੂ ਜੋ ਹੈ ਉਹ ਬੀਜੇਪੀ ਵਿੱਚ ਸੀਗਾ, ਤਦ ਤੱਕ ਉਹ ਰਾਸ਼ਟਰਵਾਦੀ ਸੀਗਾ, ਜਿਸ ਦਿਨ ਤੋਂ ਉਹ ਕਾਂਗਰਸ ਵਿੱਚ ਆਇਆ ਉਸ ਦਿਨ ਤੋਂ ਰਾਸ਼ਟਰ ਵਿਰੋਧੀ ਹੋ ਗਿਆ। ਤੁਸੀਂ ਇਸ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਹੈ, ਸਿੱਧੂ ਸਾਹਿਬ ਉਹਨਾਂ ਦੇ ਨਾਲ ਹੀ ਰਹੇ ਨੇ। ਇਹ ਸਿੱਧੂ ਸਾਹਿਬ ਜਾਣਦੇ ਨੇ ਜਾਂ ਉਹ ਜਾਣਦੇ ਨੇ, ਸਾਡੀ ਕਾਂਗਰਸ 'ਚ ਆਇਆ, ਸਾਡਾ ਵਧੀਆ ਲੀਡਰ ਆ ਉਹ।
ਰਾਸ਼ਟਰ ਵਿਰੋਧੀ ਉਹਨਾਂ ਦੀ ਸਟੇਟਮੈਂਟ ਹੈ ਕਿ ਜਿਸ ਦਿਨ ਤੋਂ ਕਾਂਗਰਸ ਵਿੱਚ ਆਇਆ ਉਹਦੀ ਆਈਡੀਓਲੋਜੀ ਚੇਂਜ ਹੋ ਗਈ ਹੈ, ਐਂਡ ਕਾਂਗਰਸ ਕਿਉਂਕਿ ਰਾਸ਼ਟਰ ਵਿਰੋਧੀ ਹੈਗੀ ਹੈ, ਇਸ ਕਰਕੇ ਉਹਨਾਂ ਦੀ ਥਿੰਕਿੰਗ ਚੇਂਜ ਹੋਈ ਹੈ।
ਇਹ ਉਹ ਸਿੱਧੂ ਸਾਹਿਬ ਨਾਲ ਹੀ ਬੈਠ ਕੇ ਗੱਲ ਕਰ ਲੈਣ।
ਸਰ, ਬਠਿੰਡਾ ਸੀਟ ਤੇ ਹਰਸਿਮਰਤ ਕੌਰ ਬਾਦਲ ਦਾ ਨਾਮ ਕਿਉਂ ਨਹੀਂ ਅਨਾਉਂਸ ਕੀਤਾ ਜਾ ਰਿਹਾ? ਕੱਲ ਮਨਪ੍ਰੀਤ ਬਾਦਲ ਜੀ ਨੇ ਵੀ ਚੁਟਕੀ ਲਈ ਹੈ, ਕਾਫੀ ਟਾਈਮ ਹੋ ਗਿਆ, ਬਟ ਨਾਮ ਅਨਾਉਂਸ ਨਹੀਂ ਕੀਤਾ ਜਾ ਰਿਹਾ।
ਕਿਹਨੇ?
ਬਠਿੰਡਾ ਆਪਣੇ ਮਨਪ੍ਰੀਤ ਬਾਦਲ ਜੀ ਨੇ ਵੀ ਗੱਲ ਗੱਲ ਕਰਦੇ ਉੱਥੇ ਗਿਆ।
ਦੇਖੋ, ਕਾਂਗਰਸ ਪਾਰਟੀ ਇੱਕ ਸਟੇਟ ਦੀ ਪਾਰਟੀ ਨਹੀਂ ਹੈ, ਕਿਸੇ ਇੱਕ ਵਿਅਕਤੀ ਦੀ ਨਹੀਂ ਹੈ। ਬਾਦਲ ਉਹਨਾਂ ਦੀ ਆਪਣੀ ਪਾਰਟੀ ਆ, ਖਹਿਰੇ ਦੀ ਆਪਣੀ ਪਾਰਟੀ, ਆਪੇ ਫੈਸਲਾ ਐਂ ਕਰਨਾ ਹੈ। ਕਾਂਗਰਸ ਪਾਰਟੀ ਬਲਾਕ ਲੈਵਲ ਤੇ ਪਹਿਲਾਂ ਸਿਫਾਰਸ਼ ਮੰਗੇਗੀ, ਫਿਰ ਜ਼ਿਲ੍ਹਾ ਲੈਵਲ ਤੇ, ਫਿਰ ਪੰਜਾਬ ਲੈਵਲ ਤੇ, ਫਿਰ ਜਾ ਕੇ ਕਿੰਨੀਆਂ ਕਿੰਨੀਆਂ ਕਮੇਟੀਆਂ ਦੇ ਛਾਨਾਂ ਲਾ ਕੇ ਫਿਰ ਰਾਹੁਲ ਗਾਂਧੀ ਉਹਦਾ ਆਖਰੀ ਫੈਸਲਾ ਕਰਨਗੇ।